ਅੱਜ ਇੱਕ ਬਹੁਤ ਵੱਡੀ ਤੇ ਹੈਰਾਨ ਕਰਨ ਵਾਲੀ ਖਬਰ ਆਈ ਹੈ। ਪਿਛਲੇ ਕਾਫੀ ਸਮੇਂ ਤੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਯੂਕਰੇਨ ਦੀ ਜੰਗ ਬਾਰੇ ਗੱਲਬਾਤ ਕਰ ਰਹੇ ਸਨ, ਪਰ ਹੁਣ ਉਹ ਸਭ ਕੁਝ ਖਤਮ ਹੋ ਗਿਆ ਹੈ। ਟਰੰਪ ਨੇ ਪੁਤਿਨ ਨਾਲ ਹੋਣ ਵਾਲੀ ਆਪਣੀ ਅਗਲੀ ਵੱਡੀ ਮੀਟਿੰਗ ਰੱਦ ਕਰ ਦਿੱਤੀ ਹੈ ਅਤੇ ਇਸ ਤੋਂ ਵੀ ਵੱਡਾ ਫੈਸਲਾ ਇਹ ਹੈ ਕਿ ਉਹਨਾਂ ਨੇ ਰੂਸ ਦੀਆਂ ਸਭ ਤੋਂ ਵੱਡੀਆਂ ਦੋ ਤੇਲ ਕੰਪਨੀਆਂ ਤੇ ਸਖਤ ਪਾਬੰਦੀਆਂ ਲਾ ਦਿੱਤੀਆਂ ਹਨ। ਇਹ ਸਿਰਫ ਛੋਟੀਆਂ ਪਾਬੰਦੀਆਂ ਨਹੀਂ ਹਨ। ਅਮਰੀਕਾ ਨੇ ਰੋਸਨੈਫਟ ਅਤੇ ਲੁਕੋਇਲ ਵਰਗੀਆਂ ਕੰਪਨੀਆਂ ਨੂੰ ਨਿਸ਼ਾਨਾ ਬਣਾਇਆ ਹੈ, ਜੋ ਰੂਸ ਦੀ ਸਰਕਾਰ ਨੂੰ ਸਭ ਤੋਂ ਵੱਧ ਪੈਸਾ ਕਮਾ ਕੇ ਦਿੰਦੀਆਂ ਹਨ। ਅਮਰੀਕਾ ਦਾ ਕਹਿਣਾ ਹੈ ਕਿ ਰੂਸ ਦੀ ਸਰਕਾਰ ਸ਼ਾਂਤੀ ਚਾਹੁੰਦੀ ਹੀ ਨਹੀਂ ਹੈ, ਇਸ ਲਈ ਇਹ ਕਦਮ ਚੁੱਕਿਆ ਗਿਆ ਹੈ। ਮਤਲਬ ਕਿ ਹੁਣ ਉਹਨਾਂ ਦਾ ਮਕਸਦ ਹੈ ਰੂਸ ਨੂੰ ਪੈਸੇ ਦੀ ਤੰਗੀ ਦੇ ਕੇ ਉਸ ਦੀ ਜੰਗੀ ਤਾਕਤ ਨੂੰ ਘਟਾਉਣਾ। ਗੱਲ ਕਿਉਂ ਨਹੀਂ ਬਣੀ? ਪਹਿਲਾਂ ਟਰੰਪ ਹਮੇਸ਼ਾ ਪੁਤਿਨ ਨਾਲ ਦੋਸਤੀ ਰੱਖਣ ਦੀ ਕੋਸ਼ਿਸ਼ ਕਰਦੇ ਸਨ, ਪਰ ਹੁਣ ਉਹਨਾਂ ਦਾ ਮਨ ਬਦਲ ਗਿਆ ਹੈ। ਟਰੰਪ ਨੇ ਕਿਹਾ ਕਿ ਪੁਤਿਨ ਨਾਲ ਗੱਲ ਕਰਨਾ ਕਿਸੇ ਫਾਇਦੇ ਦਾ ਨਹੀਂ ਹੈ। ਅਮਰੀਕਾ ਦੇ ਵਿੱਤ ਮੰਤਰੀ, ਟ੍ਰੈਜਰੀ ਸੈਕਟਰੀ ਨੇ ਵੀ ਸਾਫ਼ ਕਿਹਾ ਕਿ ਪੁਤਿਨ ਇਹ ਬੇਕਾਰ ਦੀ ਲੜਾਈ ਖਤਮ ਕਰਨ ਨੂੰ ਤਿਆਰ ਨਹੀਂ ਹਨ, ਇਸ ਲਈ ਇਹ ਸਜ਼ਾ ਦਿੱਤੀ ਗਈ ਹੈ। ਹਮਲੇ ਤੇ ਮੌਤਾਂ। ਇਹ ਫੈਸਲਾ ਇਸ ਕਰਕੇ ਵੀ ਤੁਰੰਤ ਲਿਆ ਗਿਆ ਕਿਉਂਕਿ ਗੱਲਬਾਤ ਟੁੱਟਣ ਤੋਂ ਕੁਝ ਘੰਟੇ ਬਾਅਦ ਹੀ ਰੂਸੀ ਫੌਜਾਂ ਨੇ ਯੂਕਰੇਨ ਤੇ ਫਿਰ ਤੋਂ ਹਮਲੇ ਕੀਤੇ। ਇਨ੍ਹਾਂ ਹਮਲਿਆਂ ਵਿੱਚ 6 ਲੋਕ ਮਾਰੇ ਗਏ, ਜਿਨ੍ਹਾਂ ਵਿੱਚ ਇੱਕ ਮਾਂ ਅਤੇ ਉਸ ਦੀਆਂ ਦੋ ਛੋਟੀਆਂ ਬੱਚੀਆਂ ਵੀ ਸ਼ਾਮਲ ਸਨ। ਇੱਥੋਂ ਤੱਕ ਕਿ ਖਾਰਕਿਵ ਸ਼ਹਿਰ ਵਿੱਚ ਬੱਚਿਆਂ ਦੇ ਇੱਕ ਸਕੂਲ, ਕਿੰਡਰਗਾਰਟਨ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਜਦੋਂ ਗੱਲਬਾਤ ਦਾ ਜਵਾਬ ਬੰਬਾਂ ਨਾਲ ਦਿੱਤਾ ਜਾਵੇ, ਤਾਂ ਅਮਰੀਕਾ ਨੇ ਫੈਸਲਾ ਕਰ ਲਿਆ ਕਿ ਹੁਣ ਗੱਲਬਾਤ ਨਹੀਂ, ਸਿਰਫ ਆਰਥਿਕ ਦਬਾਅ ਹੀ ਕੰਮ ਕਰੇਗਾ। ਅੰਤ ਵਿੱਚ ਹੀ ਦੋਸਤੋ, ਇਹ ਇੱਕ ਵੱਡਾ ਮੋੜ ਹੈ। ਹੁਣ ਅਮਰੀਕਾ ਅਤੇ ਰੂਸ ਵਿਚਕਾਰ ਸਿੱਧੀ ਪੈਸੇ ਦੀ ਲੜਾਈ ਸ਼ੁਰੂ ਹੋ ਗਈ ਹੈ। ਇਹ ਪਾਬੰਦੀਆਂ ਪੂਰੀ ਦੁਨੀਆ ਦੇ ਤੇਲ ਦੀ ਮਾਰਕੀਟ ਤੇ ਅਸਰ ਪਾਉਣਗੀਆਂ। ਸਾਨੂੰ ਦੇਖਣਾ ਪਵੇਗਾ ਕਿ ਪੁਤਿਨ ਹੁਣ ਅੱਗੇ ਕੀ ਕਰਦੇ ਹਨ। ਤੁਹਾਡੇ ਹਿਸਾਬ ਨਾਲ ਕੀ ਇਹ ਸਹੀ ਕਦਮ ਹੈ? ਕਿਰਪਾ ਕਰਕੇ ਕਮੈਂਟਾਂ ਵਿੱਚ ਦੱਸੋ। ਜੇਕਰ ਤੁਸੀਂ ਇਹੋ ਜਿਹੀਆਂ ਵੱਡੀਆਂ ਖਬਰਾਂ ਬਾਰੇ ਅਪਡੇਟ ਰਹਿਣਾ ਚਾਹੁੰਦੇ ਹੋ, ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।